ਕਿੰਨਾ ਕੁ ਔਖਾ ਆਪਣੀ ਪਤਨੀ ਨਾਲ ਖਲੋ ਕੇ ਕੇਕ ਕੱਟਣਾ, ਉਹਨੂੰ ਫੁੱਲ ਦੇਣੇ ਜਾਂ ਉਹ ਤੋਂ ਫੁੱਲ ਲੈਣੇ, ਉਹਦੇ ਨਾਲ ਖਲੋ ਕੇ ਤਸਵੀਰ ਖਿਚਵਾਉਣਾ? ਬਿਲਕੁਲ ਨਹੀਂ ਔਖਾ। ਸਾਲ ਦੇ 364 ਦਿਨ ਤੁਹਾਡੇ ਹੁੰਦੇ ਨੇ ਤੇ ਇੱਕ ਦਿਨ 'ਚੋਂ ਇੱਕ ਘੰਟਾ ਸਿਰਫ ਪਤਨੀ ਮੰਗਦੀ, ਉਹਨੂੰ ਉਹ ਇੱਕ ਘੰਟਾ ਦੇਣਾ ਬਿਲਕੁਲ ਨਹੀਂ ਔਖਾ। ਪੜ੍ਹੀ ਲਿਖੀ, ਸਮੇਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਰਹੀ ਔਰਤ ਹਾਰ ਜਾਂਦੀ ਆ ਜਦੋਂ ਇਸ ਤਸਵੀਰ 'ਚ ਦਿਖਣ ਵਾਲੇ ਪਤੀ ਦਾ ਪੱਲਾ ਫੜ ਲੈਂਦੀ ਏ। ਜਦੋਂ ਪਤਨੀ ਸਮੇਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰ ਰਹੀ ਹੋਵੇ ਤੇ ਪਤੀ ਬਿਲਕੁਲ ਵੀ ਬਦਲਣ ਨੂੰ ਤਰਜੀਹ ਨਹੀਂ ਨਾ ਦਿੰਦਾ, ਉਸ ਵਕਤ ਉਸ ਜੋੜੇ ਦੇ ਵਿੱਚ ਉਸ ਜੋੜੇ ਦੀ ਤਲਾਕ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਪਤਨੀ ਨੇ ਸਾਰੇ ਚਾਅ ਆਪਣੇ ਪਤੀ ਨਾਲ ਹੀ ਪੂਰੇ ਕਰਨੇ ਹੁੰਦੇ ਨੇ। ਪਤੀ ਜਣੋ, ਆਪਣੀ ਪਤਨੀ ਦੇ ਚਾਅ, ਇੱਛਾਵਾਂ ਪੂਰੀਆਂ ਕਰ ਦਿਆ ਕਰੋ। ਤੁਹਾਡੇ ਦੁਆਰਾ ਕੀਤੀ ਗਈ ਇੱਕ ਨਿੱਕੀ ਜਿਹੀ ਕੋਸ਼ਿਸ਼ ਤੁਹਾਡੀ ਪਤਨੀ ਨੂੰ ਉਸ ਬਿਗਾਨੇ ਮਰਦ ਵੱਲ ਝੁਕਾਅ ਕਰਨ ਤੋਂ ਬਚਾਅ ਕਰ ਦਿੰਦੀ ਹੈ, ਜੋ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਤੜਫੜਾ ਰਿਹਾ ਹੁੰਦਾ। Take good care of yourself and your wife.